ਗੁਰਦਾਸਪੁਰ ਦੇ ਵਿੱਚ ਸਥਿਤ ਵੱਖ-ਵੱਖ ਤਿੰਨ ਨਿੱਜੀ ਸਕੂਲਾਂ ਅਤੇ ਇੱਕ ਸਰਹੱਦੀ ਇਲਾਕੇ ਦੇ ਵਿੱਚ ਸਥਿਤ ਜਵਾਹਰ ਨਿਊ ਵਿਦਿਆਲਿਆ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਦੱਸ ਦਈਏ ਕਿ ਧਮਕੀ ਈਮੇਲ ਦੇ ਰਾਹੀਂ ਮਿਲੀ ਹੈ। ਉੱਥੇ ਹੀ ਇਸ ਮੇਲ ਮਿਲਣ ਦੇ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਡੀਸੀ ਗੁਰਦਾਸਪੁਰ ਦੇ ਵੱਲੋਂ ਸਿੱਖਿਆ ਵਿਭਾਗ ਨੂੰ ਉਹਨਾਂ ਸਕੂਲਾਂ ਦੇ ਵਿੱਚ ਤੁਰੰਤ ਛੁੱਟੀ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਉਕਤ ਸਕੂਲਾਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਸਰਚ ਅਭਿਆਨ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਮੇਲ ਮਿਲੀ ਸੀ, ਉਸ ਦੇ ਵਿੱਚ ਲਿਖਿਆ ਸੀ ਕਿ ਸਕੂਲਾਂ ਨੂੰ 1 ਵਜੇ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਜ਼ਿਲ੍ਹਾ ਸਿੱਖਿਆ ਅਫਸਰ ਪਰਮਜੀਤ ਕੌਰ ਅਤੇ ਸੁਪਰਡੈਂਟ ਸਿੱਖਿਆ ਵਿਭਾਗ ਗੁਰਦਾਸਪੁਰ ਪ੍ਰਬੋਧ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਗੁਰਦਾਸਪੁਰ ਵੱਲੋਂ ਮਿਲੀ ਸੂਚਨਾ ਤੋਂ ਬਾਅਦ ਤੁਰੰਤ ਹੀ ਬੱਚਿਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਸਕੂਲਾਂ ਦੇ ਵਿੱਚ ਛੁੱਟੀ ਕਰਨ ਦੇ ਆਦੇਸ਼ ਦਿੱਤੇ ਗਏ। ਉਧਰ ਡੀਐਸਪੀ ਰਾਜਿੰਦਰ ਮਨਹਾਸ, ਜਿਨ੍ਹਾਂ ਵੱਲੋਂ ਮੌਕੇ ਤੇ ਸਕੂਲਾਂ ਵਿੱਚ ਜਾ ਕੇ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਸੀ ਕਿ ਜ਼ਿਲ੍ਹਾ ਗੁਰਦਾਸਪੁਰ ਤੋਂ ਇਲਾਵਾ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਅਜਿਹੀਆਂ ਮੇਲਾਂ ਆਈਆਂ ਨੇ, ਉਹਨਾਂ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਸਰਚ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਪੁਲਿਸ ਸਾਈਬਰ ਸੈੱਲ ਵੱਲੋਂ ਵੀ ਇਹਨਾਂ ਮੇਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਈਮੇਲ ਆਖਰ ਕੌਣ ਭੇਜ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸਥਿਤੀ ਹਾਲਾਂਕਿ ਕਾਬੂ ਹੇਠ ਹੈ, ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ।
ਇਹ ਸਾਨੂੰ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਥ੍ਰੈਟਨਿੰਗ ਈਮੇਲਸ ਆਈਆਂ ਸੀ ਕਿ ਸਕੂਲ 'ਚ ਕੋਈ ਐਕਸਪਲੋਸਿਵ ਹੋ ਸਕਦਾ। ਸੋ ਉਸ ਇਨਫੋਰਮੇਸ਼ਨ ਤੇ ਆਪਾਂ ਸਾਰੇ ਸਕੂਲ ਜਿਹੜੇ ਆ, ਹੁਣ ਇੱਥੇ ਜਵਾਹਰ ਨਵੋਦਿਆ ਵਿਦਿਆਲਿਆ, ਇੱਥੇ ਵੀ ਐਂਟੀ ਸਾਬੋਟਾਜ ਚੈੱਕ ਕਰਾਈ ਹੈ। ਸੋ ਇਹ ਸਾਰੀਆਂ ਜਿਹੜੀਆਂ ਨਾ ਇਹ ਗਲਤ ਇਨਫੋਰਮੇਸ਼ਨ ਹੈ, ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਪਾਈ ਗਈ। ਔਰ ਇਹ ਸਿਰਫ ਇੱਕ ਸਕੂਲ ਨਹੀਂ, ਪੂਰੇ ਕਾਫੀ ਜ਼ਿਲ੍ਹਿਆਂ 'ਚ ਇਹ ਇਦਾਂ ਦੀਆਂ ਆ ਰਹੀਆਂ ਨਾ। ਸੋ ਆਪਾਂ ਪਬਲਿਕ ਨੂੰ ਇਹ ਆਸ਼ਵਾਸਨ ਦਿਲਾਉਂਦੇ ਹਾਂ ਵੀ ਇਹ ਸਾਰੀ ਗਲਤ ਇਨਫੋਰਮੇਸ਼ਨ ਹੈ, ਇੱਥੇ ਜ਼ਿਆਦਾ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ, ਸਕੂਲ ਦੇ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨਾਲ ਆਪਾਂ ਜਿਹੜੇ ਕੰਟੈਕਟ 'ਚ ਹੈਗੇ। ਸੋ ਇਹ ਸਾਰੀਆਂ ਈਮੇਲਸ ਜਿਹੜੀਆਂ ਫਿਲਹਾਲ ਝੂਠੀਆਂ ਨੇ। ਇਸ ਤੇ ਸਾਈਬਰ ਟੀਮਾਂ ਸਾਡੀਆਂ ਜਿਹੜੀਆਂ ਉਹ ਵਰਕਆਊਟ ਕਰ ਰਹੀਆਂ ਤੇ ਇਸ ਦਾ origin ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਈਮੇਲ, ਥ੍ਰੈਟਨਿੰਗ ਈਮੇਲਸ ਕਿੱਥੋਂ ਆ ਰਹੀਆਂ। ਫਿਲਹਾਲ ਇਹਨਾਂ ਈਮੇਲਸ 'ਚ ਕੋਈ ਸੱਚਾਈ ਨਹੀਂ। ਸੋ ਆਪਾਂ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਨੂੰ ਵੀ ਕਹਿੰਦੇ ਆ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ। ਮੈਂ ਲੋਕਾਂ ਨੂੰ ਇਹੋ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿੱਥੋਂ ਵੀ ਕੋਈ ਰਹਿ ਰਿਹਾ, ਉਹ ਆਪਣੇ ਆਲੇ ਦੁਆਲੇ, ਚਾਹੇ ਬਾਜ਼ਾਰ ਹੈ, ਚਾਹੇ ਤੁਹਾਡੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਕੋਈ ਕਿਰਾਏਦਾਰ, ਕੋਈ ਬਾਹਰ ਦਾ ਬੰਦਾ ਆ ਕੇ ਰਹਿ ਰਿਹਾ, ਉੱਤੇ ਨਿਗਾਹ ਰੱਖਣ ਔਰ ਤੁਹਾਨੂੰ ਕਿਤੇ ਵੀ ਕੋਈ ਸ਼ੱਕੀ ਜਾਂ ਕੁਝ ਸ਼ੱਕ ਪੈਂਦਾ ਹੈ, ਤਾਂ ਪੁਲਿਸ ਨੂੰ ਜਾਂ ਕੰਸਰਨ ਪੁਲਿਸ ਸਟੇਸ਼ਨ ਨੂੰ ਇਮੀਡੀਏਟਲੀ ਕਾਲ ਕਰਨ।
ਅੱਜ ਸਵੇਰੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਦਾ ਮੈਨੂੰ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ ਸੀ ਕਿ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਇੱਕ ਸੁਨੇਹਾ ਪ੍ਰਾਪਤ ਹੋਇਆ ਵਾ ਕਿ ਚਾਰ ਸਕੂਲਾਂ ਦੇ ਵਿੱਚ ਕੋਈ ਥ੍ਰੈਟਨਿੰਗ ਆਈ ਆ ਕਿ ਬੰਬ ਬਲਾਸਟ ਦੇ ਸੰਬੰਧ 'ਚ, ਜਿਸ ਵਿੱਚ ਉਹਨਾਂ ਚੌਵਾਂ ਸਕੂਲਾਂ ਨੂੰ ਹੀ ਅਸੀਂ ਇਨਫੋਰਮੇਸ਼ਨ ਕਰ ਦਿੱਤੀ ਸੀਗੀ ਕਿ ਇਹਨਾਂ ਨੂੰ ਤੁਰੰਤ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ ਤੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇ।
ਜੋ ਕਿ ਉਹਨਾਂ ਵੱਲੋਂ ਸਾਨੂੰ ਕੁਝ ਦੱਸਿਆ ਗਿਆ ਕਿ ਕੱਲ੍ਹ ਬਾਰੇ ਵੀ ਉਹਨਾਂ ਕਿਹਾ ਵੀ ਸਕੂਲ ਬੰਦ ਕੀਤੇ ਜਾਣਗੇ। ਉਹਨਾਂ ਵੱਲੋਂ ਸਾਨੂੰ ਕੋਈ ਮੇਲ ਪ੍ਰਾਪਤ ਹੋਈ ਆ, ਉਹ ਅਸੀਂ ਮੇਲ ਜਿਹੜੀ ਆ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਅਗਲੇਰੀ ਕਾਰਵਾਈ ਹਿੱਤ ਭੇਜ ਦਿੱਤੀ ਜਾਵੇਗੀ। ਨਹੀਂ, ਅੱਜ ਵਾਸਤੇ ਸੀ ਆਈ ਮੇਲ, ਪਰ ਕੁਝ ਸਕੂਲ ਮੁਖੀਆਂ ਵੱਲੋਂ ਇਹ ਕਿਹਾ ਗਿਆ ਕਿ ਕੱਲ੍ਹ ਨੂੰ ਵੀ ਸਕੂਲ ਬੰਦ ਕੀਤੇ ਜਾਣਗੇ, ਪਰ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਤੁਸੀਂ ਮੇਲ ਕਰੋ ਸਾਨੂੰ, ਅਸੀਂ ਉਹਦੀ ਅਗਲੇਰੀ ਕਾਰਵਾਈ ਹਿੱਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਧਿਆਨ ਵਿੱਚ ਲਿਆ ਦਿੱਤੀ ਜਾਵੇਗੀ ਕਿ ਕੱਲ੍ਹ ਸਕੂਲ ਬੰਦ ਕਰਨਾ ਹੈ ਕਿ ਜਾਂ ਨਹੀਂ।
ਇਹੋ ਸਕੂਲ ਦਾ, ਇਹਨਾਂ ਸਕੂਲਾਂ
ਇਹਨਾਂ ਚਾਰਾਂ ਸਕੂਲਾਂ ਨੂੰ ਜੀ। ਟਾਈਮ ਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ, ਪਰ ਜੋ ਵੀ ਮੈਨੂੰ ਮੈਸੇਜ ਪ੍ਰਾਪਤ ਹੋਇਆ, ਉਹ ਅਸੀਂ ਤੁਰੰਤ ਸਕੂਲ ਪ੍ਰਿੰਸੀਪਲ ਨੂੰ ਮੈਸੇਜ ਕਨਵੇ ਕਰ ਦਿੱਤਾ ਸੀਗਾ ਕਿ ਬੱਚਿਆਂ ਨੂੰ ਸੇਫ ਜਗ੍ਹਾ ਤੇ ਮਤਲਬ ਭੇਜ ਦਿੱਤਾ ਜਾਵੇ ਤੇ ਸਕੂਲ ਬੰਦ ਕਰ ਦਿੱਤੇ ਜਾਣ।
ਹੁਣ ਇਹਨਾਂ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ ਬੱਚੇ?
ਉਹਨਾਂ ਸਕੂਲਾਂ ਨੂੰ ਅੱਜ ਛੁੱਟੀ ਕਰ ਦਿੱਤੀ ਗਈ ਆ, ਸਕੂਲ ਬੰਦ।